ਇਹ ਪ੍ਰਿੰਦ ਜਿਹੜਾ ਸਾਡੇ ਲੇਖਕਾਂ ਦੀਆਂ ਪੁਸਤਕਾਂ ਪੜ੍ਹਨ ਦੀ ਜਿਹੜੀ ਰੁਚੀ ਹੈ ਨਾ ਇਹ ਬੜੀ ਕਰਦੀ ਜਾਂਦੀ ਹੈ ਕੱਟ ਗਈ ਬਹੁਤ ਕਰਦੀ ਜਾਂਦੀ ਔਰ ਉਹਦੇ ਬਾਰੇ ਬੜੀ ਮੁਸ਼ਕਲ ਆ ਗਈ ਜੇ ਜਿਵੇਂ ਹੁਣ ਅਸੀਂ ਕਿਤਾਬ ਦੇ ਛਾਪੀਏ ਨੇ ਜੇ ਕਿਸੇ ਨੂੰ ਸੂchna ਵੀ ਲਈਏ ਇਹਦੇ ਤੇ ਤੇ ਇਹ ਮੋਬਾਈਲ ਤੇ ਜਾਂ ਤੇ ਕੋਈ ਨਹੀਂ ਆਹੋ ਤੇ ਇਹ ਨਾਲ ਨਹੀਂਦਾ ਕੋ ਦਿਖਾਉਂਦਾ ਆਹੋ ਆਹੋ ਆ ਜਾ ਕੇ ਆਣੀ ਬੰਦੀ ਆਦਾ ਪੜ ਆਹੋ ਇਸ ਤਾ ਇੱਕ ਤਾਬਾਂ ਚ ਸਾਨੂੰ ਕੋਈ ਕੁਛ ਨਹੀਂ ਲਾ ਹਾਂਜੀ ਇਸ ਤਾ ਇਹ ਸਾਡਾ ਜਿਹੜਾ ਚੱਕਰ ਹੈ ਉਹ ਮੁੜਕ ਤਾਬਾਂ ਵਿੱਚ ਆਪਣੇ ਇੱਕ ਤੇ ਛਪੋਰ ਵਾਲੇ ਵਿੱਚ ਪਾਰਾਂ ਤੇ ਪੈਂਦੇ ਇੱਕ ਹੋਰ ਵੀ ਸਾਡਾ ਮਨ ਨੁਕਸਾ ਸਾਡੇ ਚ ਕੱਲਾ ਨੁਕਸਾ ਆਪਣੇ ਪੁਰਲੇ ਸ਼ਰ ਵੀ ਜਾਂ ਇਹ ਰਾਈਟਰ ਵਿੱਚ ਵੀ ਇਹ ਵੱਡਾ ਨੁਕਸਾ ਵਡਾ ਤੇ ਚਲੋ ਵੱਡਾ ਨਾਂ ਸੀ ਵੱਡੇ ਵਰਗਾ ਕਹਿ ਸਕ ਹੂੰ ਹੂੰ ਜਿਹੜਾ ਨਾ ਜੀਵ ਜੰਤੂ ਉਹ ਆਪਣੇ ਲਈ ਬਣਾਉਂਦਾ ਆਲਣੇ ਹੂੰ ਜਿਹੜੇ ਦੂਸਰੇ ਗੁਫਾਵਾਂ 'ਚ ਰਹਿਣ ਵਾਲੇ ਉਹ ਆਪਣੇ ਬਣਾਉਂਦੇ ਗੁਫਾਵਾਂ ਉਹ ਬਣਾਉਂਦੇ ਕੋਈ ਘੋਸ਼ਲਾ ਬਣਾਉਂਦਾ ਕੋਈ ਕਿਸੇ ਤਰ੍ਹਾਂ ਦਾ ਘਰ ਬਣਾਉਂਦਾ ਉਹ ਜਿਹੜੀ ਪੰਛੀਆਂ ਦੇ ਤਾਂ ਜਾਣ ਬਣਾ ਜਿਹੜੇ ਆਲਣੇ ਅਤੇ ਘਰ ਹੈ ਤੇ ਜਿਹੜੇ ਉੱਗਿਆ ਉਹਨਾਂ 'ਚ ਘਰ ਬਣਾ ਨਹੀਂ ਹੁੰਦੀ ਹੂੰ ਉਹਨੂੰ ਕਿਹੜਾ ਯਾਦ ਕਰਾਣਾ ਉਹਦੇ ਚ ਕਲਪਨਾ ਹੁੰਦੀ ਕਲਪਨਾ ਸ਼ਾਮ ਨੂੰ ਵੀ ਮੈਂ ਬੇ ਕਰ ਇਦਾ ਦਾ ਹੋਏਗਾ ਇੱਥੇ ਬੈਡਰੂਮ ਹੋਏਗਾ ਇੱਥੇ ਸੌਣ ਦਾ ਆਪਣੇ ਪੱਣ ਵਾਲਾ ਕਮਰਾ ਹੋਏਗਾ ਇੱਥੇ ਤਾਂ ਸਾਰੀ ਕਲਪਨਾ ਨਾਲ ਜਿੱਥੇ ਮੈਂ ਆ ਕੇ ਨਸੋਣਾ ਚੈਨ ਮਹਿਸੂਸ ਕਰਾ ਉਹ ਸਾਡੇ ਨਾ ਜਿਹੜੀ ਰਾਈਟਿੰਗ ਆ ਉਹ ਜੇਕਾਂ ਦੀ ਪੁਸਤਕਾਂ ਵਿੱਚ ਲੇਖਕਾਂ ਦੀ ਰਾਈਟਿੰਗ ਵਿੱਚ ਕਲਪਨਾ ਤਾਂ ਹੈ ਪਰ ਸਮਾਜ ਸ਼ਾਸਤਰੀ ਕਰਪਣ ਦੇ ਹੂੰ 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 ਕਰਪਣ ਜੂ ਹੋਣੀ ਹੈ ਕਿ ਅਸੀਂ ਬੜੀਆ ਬਣਾਵਾਂਗੇ ਬੜੀਆ ਸ਼ਾਇਰੀ ਕਰਦੇ ਆ ਤੇ ਸਮਾਜ ਸ਼ਾਸਤਰੀ ਕਰਪਣ ਦਾ ਮਤਲਬ ਇਹ ਹੈ ਕਿ ਜਿਹੜੀ ਸਮਾਜ ਦੇ ਵਰਤਾਰੇ ਵਿੱਚ ਚੀਰ ਫਾੜ ਕਰਦੀ ਹੂੰ ਹੂੰ ਉਹ ਜਿਹੜਾ ਜਿਹੜਾ ਜਿੰਨੀ ਪਰਸੈਂਟ ਕਰਦਾ ਉਹਨੂੰ ਉਹਨੂੰ ਹੋ ਰਹੀ ਨਾ ਤੇ ਪ੍ਰੇਮ ਪ੍ਰਕਾਸ਼ ਨੇ ਆਪਣੀਆਂ ਸਾਰੀਆਂ ਲਿਖਤਾ ਸਮਾਜ ਸ਼ਾਸਤਰੀ ਅਧਿਐਨ ਦੇ ਜਿਹੜਾ ਉਹ ਮੈਂ ਲੇਖ ਰੀਆ ਉਹਦੇ ਦਾਅਰਟ ਕੀਤੀਆ ਹਮ ਗੁਰਵਿੰਦਰ ਸਿੰਘ ਨੇ ਕੀਤੀਆ ਹਮ ਸੁਖਵੀਰ ਨੇ ਕੀਤੀਆ ਹੋਰ ਦੱਸੋ ਸਾਡੇ ਕੋਲ ਨੇ ਰਾਈਟਰ ਆ ਜਿਨ੍ਹਾਂ ਦੇ ਨਾਵਲ ਅਸੀਂ ਕਰ ਉਹਨੂੰ ਆਪਣੇ ਕੈਦਰ ਦਿੰਦੇ ਆ ਕਰਗਾ ਹਰ ਕਵਲ ਨੂੰ ਬਹੁਤ ਬੜਾ ਰਾਈਟਰ ਆ ਉਹਦੇ ਰਾਈਟਰਾਂ ਚ ਉਹਦੀ ਲੇਖਕਿ ਸ਼ਮਾਜ਼ ਦੀ ਚੀਰ ਫਾੜ ਲਈ ਕਿੰਨਾ ਕੁਸ਼ ਇਹ ਦਿਖਾਣਾ ਪੜਾ ਹਮ ਉਹ ਰੋਚਕ ਤਾਂ ਬੜਾ ਕਮਲ ਵਿਗਦਾ ਵੀ ਬੜਾ ਦਸਵੰਤ ਕਮਲ ਉਹਨੂੰ ਵਰਤਨ ਹੀ ਬੜਿਆ ਪਰ ਸਮਾਜ ਸ਼ਾਸਤਰੀ ਅਧਿਨ ਕਿ ਨਾਲ ਉਹ ਗਿਆਨਸ਼ਿੰਤ ਬਣਾ ਬਣਿਆ ਇਸ ਤਰ੍ਹਾਂ ਇਸ ਤਰ੍ਹਾਂ ਸਾਡੇ ਕਹਾਣੀ ਲੈ ਕੇ ਆਲ ਜੇ ਅਸੀਂ ਆਪਣੀਆਂ ਕਹਾਣੀਆਂ ਸੀ ਸਮਾਜ ਦੀ ਚੀਜ਼ ਹਾਰਤੇ ਅੱਧੇ ਨੂੰ ਪਹਿਲ ਦੇਵਾਂਗੇ ਤਾਂ ਤੁਹਾਨੂੰ ਪਾਠਕ ਤਾਂ ਹੀ ਲੱਭਣਗੇ ਉਹ ਤੁਹਾਨੂੰ ਸੀਮਤ ਕਰ ਦਿੰਦੇ ਕਿ ਤੁਸੀਂ ਪਾਸੇ ਰਹੋ ਤੁਸੀਂ ਸਾਡੇ ਗਾਹ ਨਹੀਂ ਹੈ ਇਹ ਤੋਂ ਨਹੀਂ ਕਿ ਤਾਂ ਬੰਦਾ ਵੀ ਕੋਈ ਗਾਹ ਨਹੀਂ ਸਹੀ ਜੀ ਤੇ ਇਸ ਕਰਕੇ ਤਾਂ ਮੈਂ ਘਟੋਟ ਆਪਣੇ ਕਹਾਣੀਆਂ ਵਿੱਚ ਉਸ ਤਰ੍ਹਾਂ ਦਾ ਸਮਾਜਿਕ ਵਰਤਾਰੇ ਦੀ ਚੀਰ ਕਰਨ ਲਗਾ ਹੂੰ ਕਈ ਵਾਰ ਕਹਾਣੀ ਕਲਾ ਦੀ ਜਿਹੜੇ ਬਹੁਤ ਸਾਰੀਆਂ ਬਣ ਗਈਆਂ ਨਾ ਉਹ ਤੋਂ ਵੀ ਗਵਾ ਗਵਾ ਲੈਣਾ ਇਸ ਕਰਕੇ ਨਾ ਮੇਰਾ ਨਾ ਹੋਤੇ ਹੋਵੇ ਵੱਖਰਾ ਵਾ ਸ਼ਾਮਲੇ ਹਾਂ ਸ਼ਾਮਲੇ